ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ। ਲੈਂਡਮਾਰਕ ਇਮੀਗ੍ਰੇਸ਼ਨ ਦਾ ਨਾਮ ਬਦਲ ਕੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਬਣ ਗਿਆ। ਸੋ ਲਿਮਟਿਡ ਕੰਪਨੀ ਹੈ ਲੈਂਡਮਾਰਕ ਔਰ ਸਾਡੇ ਨਾਲ ਇਹ ਮੌਜੂਦ ਨੇ ਜਿਹੜੇ ਕਿ ਜਸਮੀਤ ਭਾਟੀਆ ਜੀ ਦੀ ਟੀਮ ਦੇ ਮੈਂਬਰ ਨੇ। ਔਰ ਮੈਂ ਚਾਹੂੰਗਾ ਕਿ ਬੜਾ ਮਹੱਤਵਪੂਰਨ ਟੌਪਿਕ ਹੈ, ਇਸ ਟੌਪਿਕ ਨੂੰ ਐਡਰੈਸ ਕਰੋ। Canada ਦੇ ਵਿੱਚ Funds ਨੂੰ ਲੈ ਕੇ ਬਹੁਤ ਸਾਰੀ ਕਨਫਿਊਜ਼ਨ ਹੈ ਵਿਦਿਆਰਥੀਆਂ ਨੂੰ। Funds ਕਿਵੇਂ ਸ਼ੋਅ ਕੀਤੇ ਜਾਣ, ਕਿਵੇਂ ਕਿੰਨੇ ਪੁਰਾਣੇ ਹੋਣ, ਔਰ G I C ਵੀ ਵਧਣ ਜਾ ਰਹੀ ਹੈ ਇੱਕ ਸਤੰਬਰ ਤੋਂ। ਤੁਸੀਂ ਮੈਨੂੰ ਦੱਸ ਰਹੇ ਸੀ, ਉਹ ਖਬਰ ਵੀ ਤੁਸੀਂ ਬ੍ਰੇਕ ਕਰੋ ਕਿ G I C ਕਿੰਨੀ ਇੱਕ ਸਤੰਬਰ ਤੋਂ ਵਧੇਗੀ ਔਰ Funds ਦੇ ਸਥਿਤੀਆਂ ਨੂੰ ਸਟੂਡੈਂਟਸ ਕਿਵੇਂ ਹੈਂਡਲ ਕਰਨ ਔਰ ਵੀਜ਼ੇ ਆਉਣਗੇ ਸਤੰਬਰ ਇਨਟੇਕ ਲਈ, ਇਹ ਵੀ ਗੱਲ ਪੂਰੀ Clarity ਦੇ ਨਾਲ ਦਿਓ।
Thank you ਡੱਲਾ ਸਾਹਿਬ, ਤੁਸੀਂ ਅੱਜ ਫੇਰ ਤੋਂ ਬੜਾ ਵਧੀਆ ਸਵਾਲ ਇੱਕ ਲੈ ਕੇ ਆਏ ਹੋ ਸਾਡੇ ਵਾਸਤੇ ਤੇ ਦਰਸ਼ਕਾਂ ਨੂੰ ਉਹਦਾ ਜਵਾਬ ਵੀ ਬਹੁਤ ਇੰਪੋਰਟੈਂਟ ਅਸੀਂ ਦੇਣ ਲੱਗੇ ਹਾਂ। ਸਭ ਤੋਂ ਪਹਿਲਾਂ ਇੱਕ ਬ੍ਰੇਕਿੰਗ ਨਿਊਜ਼ ਬ੍ਰੇਕ ਕਰ ਰਹੇ ਹਾਂ ਕਿ ਇੱਕ ਸਤੰਬਰ ਤੋਂ G I C ਫੇਰ ਵਧ ਰਹੀ ਹੈ। ਪਹਿਲਾਂ ਜਿਹੜਾ G I C the amount ਸੀਗਾ, ਉਹ ਸੀਗਾ ਵੀਹ ਹਜ਼ਾਰ ਛੇ ਸੌ ਪਚਾਸੀ। ਹੁਣ ਜਿਹੜਾ ਨਵਾਂ G I C the amount ਆ ਰਿਹਾ, ਉਹ ਆ ਰਿਹਾ ਬਾਈ ਹਜ਼ਾਰ ਅੱਠ ਸੌ ਪਚਾਨਵੇਂ। ਫਸਟ ਆਫ ਸੈਪਟੈਂਬਰ ਤੋਂ ਇਹ ਨਵਾਂ ਰੂਲ ਜਿਹੜਾ ਹੈਗਾ, ਅਮਾਉਂਟ ਜਿਹੜਾ ਹੈਗਾ, ਇਹ ਲਾਗੂ ਹੋ ਜਾਏਗਾ। ਸੋ ਮੇਰੀ ਬੇਨਤੀ ਹੈ ਉਹਨਾਂ ਸਟੂਡੈਂਟਸ ਨੂੰ ਜਿਹੜੇ ਕਿ ਫਾਈਲ ਪ੍ਰੈਪਰੇਸ਼ਨ 'ਚ ਲੱਗੇ ਹੋਏ ਨੇ, ਜਲਦੀ ਤੋਂ ਜਲਦੀ ਆਪਣਾ ਵੀਜ਼ਾ ਪ੍ਰੋਸੈਸ ਕਰਾਓ। ਕੋਈ ਵੀ ਇਨਫੋਰਮੇਸ਼ਨ ਚਾਹੁੰਦੇ ਹੋ, ਸਾਡੀ ਨੇੜਲੀ ਬ੍ਰਾਂਚ ਦੇ ਵਿੱਚ ਵਿਜ਼ਿਟ ਕਰੋ ਜਾਂ ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ ਤੇ ਸਾਨੂੰ ਕਾਲ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ, ਜਿਵੇਂ ਕਿ ਡੱਲਾ ਸਾਹਿਬ ਤੁਸੀਂ ਕਿਹਾ ਵੀ Funds ਕਿਵੇਂ ਨੇ, G I C ਦਾ ਕੀ ਸਿਸਟਮ ਹੈ। ਦੇਖੋ, ਪਹਿਲਾਂ ਬੜਾ ਸਿੰਪਲ ਹੁੰਦਾ ਸੀਗਾ, ਬੱਚੇ ਦਾ Offer Letter ਆਇਆ, ਬੱਚੇ ਨੇ ਫੀਸ ਪੇ ਕੀਤੀ, ਮੀਨ Time ਬੱਚੇ ਨੇ G I C ਭਰਤੀ, ਬੱਚੇ ਨੇ ਆਪਣਾ ਵੀਜ਼ਾ ਲੌਂਚ ਕਰਤਾ, ਬੱਚੇ ਦਾ ਵੀਜ਼ਾ ਆ ਗਿਆ, ਬੱਚਾ ਫਲਾਈ ਕਰ ਗਿਆ। ਪਰ ਹੁਣ ਸਿਨੈਰੀਓ ਥੋੜਾ ਜਿਹਾ ਡਿਫਰੈਂਟ ਹੈ। ਇੱਥੇ ਇੱਕ ਗੱਲ ਮੈਂ ਹੋਰ ਕਲੀਅਰ ਕਰਦਾ, ਇਹਦਾ ਮਤਲਬ ਇਹ ਨਹੀਂ ਹੈ ਕਿ Canada ਨੇ ਰੂਲ ਔਖੇ ਕਰਤੇ ਜਾਂ Canada ਨੇ ਵੀਜ਼ਾ ਨਹੀਂ ਦੇਣਾ। ਅੱਜ ਵੀ ਵੀਜ਼ਾਸ ਆ ਰਹੇ ਨੇ। ਜਿਵੇਂ ਕਿ ਮੈਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਕਿਹਾ, ਜੇ ਰੀਸੈਂਟ ਵੀਜ਼ਾਸ ਦੇਖਣਾ ਚਾਹੁੰਦੇ ਹੋ, ਸਾਡੇ ਆਫਿਸ ਵਿਜ਼ਿਟ ਕਰੋ, ਚੈੱਕ ਖੁਦ ਚੈੱਕ ਕਰੋ ਕਿ ਵੀਜ਼ਾਸ ਆ ਰਹੇ ਨੇ ਕਿ ਨਹੀਂ ਆ ਰਹੇ ਨੇ। ਸੋ ਹੁਣ ਆਪਾਂ ਗੱਲ ਕਰਦੇ ਹਾਂ G I C the Funds ਦੀ। ਪਹਿਲਾਂ ਜਿਵੇਂ ਮੈਂ ਦੱਸਿਆ ਕਿ ਪਹਿਲਾਂ ਸਿਰਫ G I C ਹੁੰਦੀ ਸੀ, ਹੁਣ ਕੀ ਸਿਸਟਮ ਹੋ ਗਿਆ? ਹੁਣ ਬੜਾ ਸਿੰਪਲ ਸਿਸਟਮ ਉਹਨਾਂ ਨੇ ਇੱਕ ਹੋਰ ਕਰਤਾ ਹੈ ਕਿ ਬੱਚੇ ਨੂੰ ਫੰਡ ਵੀ ਸ਼ੋਅ ਕਰਨੇ ਪੈਣੇ ਆ। ਦੋ ਸਾਲ ਦੇ ਬੱਚੇ ਨੂੰ ਐਕਸਪੈਂਸਿਸ, ਟਿਊਸ਼ਨ ਡਿਪੋਜ਼ਿਟ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਦਿਖਾਣੀ ਪੈਣੀ ਹੈ ਕਿ ਪਿੱਛੇ ਬੈਕ ਇਨ ਇੰਡੀਆ ਉਹਦੇ ਪੇਰੈਂਟਸ ਕੋਲੇ ਦੋ ਸਾਲ ਦੀ ਫੀਸ ਪਈ ਹੈਗੀ ਹੈ G I C ਤੋਂ ਇਲਾਵਾ, ਪਲੱਸ ਉਹਨੂੰ ਇੱਕ ਸਾਲ ਦੀ ਹੋਰ ਲਿਵਿੰਗ ਐਕਸਪੈਂਸ ਦਿਖਾਣੇ ਪੈਣੇ ਆ। ਸੋ ਪਹਿਲਾਂ G I C ਹੁੰਦੀ ਸੀ, ਹੁਣ ਤਿੰਨ ਚੀਜ਼ਾਂ ਹੋ ਗਈਆਂ ਨੇ। ਹੁਣ ਕੀ ਹੋ ਗਿਆ? Funds, ਇੱਕ ਸਾਲ ਦਾ ਲਿਵਿੰਗ ਐਕਸਪੈਂਸ ਤੇ G I C। ਜਿਹੜੇ ਜਿਹੜੇ ਬੱਚੇ ਇਹ ਵੀਡੀਓ ਦੇਖ ਰਹੇ ਨੇ, ਇਹ ਰੂਲ ਫਸਟ ਆਫ ਸੈਪਟੈਂਬਰ ਤੋਂ ਲਾਗੂ ਹੋਣ ਜਾ ਰਿਹਾ। ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਫਾਈਲ ਪ੍ਰੋਸੈਸ ਕਰ ਸਕਦੇ ਹੋ। ਜਿਵੇਂ ਕਿ ਮੈਂ ਪਹਿਲਾਂ ਕਿਹਾ, this does not going to change for the visa thing ਵੀ ਤੁਹਾਡਾ ਵੀਜ਼ਾ ਨਹੀਂ ਆਣਾ ਜਾਂ ਵੀਜ਼ਾ ਔਖਾ ਹੋ ਜਾਏਗਾ, ਵੀਜ਼ਾ ਲੈਣਾ ਹਾਰਸ਼ ਹੋ ਜਾਏਗਾ, ਐਦਾਂ ਦਾ ਕੁਝ ਵੀ ਨਹੀਂ ਹੈ।
ਬਹੁਤ ਸਾਰੇ Colleges ਇਸ Time ਦੇ ਉੱਤੇ Canada ਦੇ ਵਿੱਚ ਸਕਾਲਰਸ਼ਿਪਸ ਵੀ Offer ਕਰ ਰਹੇ ਨੇ। ਜੇ ਮੈਂ ਕੁਝ Colleges ਦਾ ਨਾਮ ਲਵਾਂ, ਉਹਨਾਂ ਵਿੱਚੋਂ ਐਲਗੋਨਕੁਇਨ ਇੱਕ ਕਾਲਜ ਹੈ, ਸੂ ਕਾਲਜ ਹੈ ਜਿਹਨੂੰ ਆਪਾਂ ਸਾਲਟ ਕਾਲਜ ਵੀ ਕਹਿ ਦਿੰਦੇ ਹਾਂ, ਐਲਗੋਮਾ University ਵੀ ਹੈਗੀ ਹੈ, ਸੈਂਟੇਨੀਅਲ ਕਾਲਜ ਵੀ ਹੈਗਾ, ਕਿਆਨੋ ਕਾਲਜ ਵੀ ਹੈਗਾ, ਫਲੈਮਿੰਗ ਕਾਲਜ ਵੀ ਹੈਗਾ। ਸੋ ਬਹੁਤ ਸਾਰੇ ਇਦਾਂ ਦੇ Colleges ਨੇ ਜਿਹੜੇ ਐਪਲੀਕੇਸ਼ਨ ਫੀ ਵੇਵਰਸ ਵੀ Offer ਕਰ ਰਹੇ ਨੇ, ਪੰਜ ਪੰਜ ਹਜ਼ਾਰ, ਚਾਰ ਚਾਰ ਹਜ਼ਾਰ, ਸੱਤ ਸੱਤ ਹਜ਼ਾਰ ਤੱਕ ਦੀ ਸਕਾਲਰਸ਼ਿਪਸ ਵੀ Offer ਕਰ ਰਹੇ ਨੇ। ਪਲੱਸ ਜਿਹੜੇ ਬੱਚੇ ਵੀਡੀਓ ਦੇਖ ਰਹੇ ਨੇ, ਇੱਕ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖੋ, first of September first of September ਤੋਂ ਆਪਣੀ ਫਾਈਲ ਪ੍ਰੋਸੈਸ ਕਰਵਾਓ। ਜਿਹੜੇ ਬੱਚਿਆਂ ਨੇ ਹਲੇ ਵੀ Offer Letter ਅਪਲਾਈ ਨਹੀਂ ਕੀਤਾ, ਤੁਸੀਂ ਸਾਡੇ ਆਫਿਸ ਵਿਜ਼ਿਟ ਕਰੋ, ਅਸੀਂ ਤੁਹਾਨੂੰ less than a week less than a week ਦੇ ਵਿੱਚ ਤੁਹਾਡਾ Offer ਲੈ ਕੇ ਦੇਵਾਂਗੇ। ਕਰਨਾ ਕੀ ਹੈ? ਸਾਡੀ ਆਫਿਸ ਵਿਜ਼ਿਟ ਕਰੋ, ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ ਤੇ ਕਾਲ ਕਰੋ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਡੱਲਾ ਸਾਹਿਬ, ਵੀਜ਼ਾ ਕੀ ਕਹਿ ਰਿਹਾ ਅੱਜ ਦੀ ਡੇਟ ਦੇ ਵਿੱਚ, ਵੀਜ਼ਾਸ ਆ ਰਹੇ ਨੇ। ਮੈਂ ਇੱਕ ਚੀਜ਼ ਹਮੇਸ਼ਾ ਕਹਿਣਾ ਹੁੰਦਾ, Canada ਨੇ ਨਾ ਤਾਂ ਵੀਜ਼ਾ ਦੇਣੇ ਕਦੀ ਬੰਦ ਕੀਤੇ ਸੀ, ਨਾ ਕਰਨੇ ਆ, ਤੇ ਨਾ ਉਹਦਾ ਫਿਊਚਰ ਦੇ ਵਿੱਚ ਕੋਈ ਪਲਾਨ ਹੈਗਾ ਵੀ ਉਹ ਵੀਜ਼ਾ ਦੇਣਾ ਬੰਦ ਕਰੇਗਾ। ਅੱਜ ਵੀ Canada ਦੇ ਬਹੁਤ ਅੱਛੇ ਤਰੀਕੇ ਨਾਲ ਸਟੂਡੈਂਟ ਵੀਜ਼ਾਸ, Tourist ਵੀਜ਼ਾਸ ਆ ਰਹੇ ਨੇ। ਮੈਂ ਜਿਵੇਂ ਕਿ ਹਮੇਸ਼ਾ ਕਹਿਣਾ ਹੁੰਦਾ ਕਿ ਬੱਚੇ ਬਹੁਤ ਜ਼ਿਆਦਾ ਜਲਦੀ ਡਰ ਜਾਂਦੇ ਨੇ, ਏਜੰਟ ਦੇ ਕੋਲ ਜਾਂਦੇ ਨੇ, ਉਹ ਕਹਿੰਦਾ ਨਹੀਂ ਜੀ ਨਹੀਂ, ਤੁਸੀਂ ਹੁਣ ਯੂਕੇ ਚਲੇ ਜਾਓ, ਤੁਸੀਂ ਹੁਣ ਨਿਊਜ਼ੀਲੈਂਡ ਚਲੇ ਜਾਓ, ਤੁਸੀਂ ਹੁਣ ਜਰਮਨੀ ਚਲੇ ਜਾਓ। ਪਰ ਇੱਕ ਚੀਜ਼ ਦਾ ਧਿਆਨ ਰੱਖੋ ਬੱਚੋ, ਜਿਹੜਾ ਤੁਹਾਡਾ ਫੋਕਸ ਹੈ, ਜੇ ਤੁਸੀਂ Canada ਹੀ ਸੋਚਿਆ ਹੈਗਾ ਔਰ Canada is only destination ਜਿਹੜੀ ਕਿ ਤੁਹਾਨੂੰ ਤੁਹਾਡੇ ਵਾਸਤੇ ਰਾਹ ਵੀ ਖੋਲਦੀ ਹੈ, ਸਟੱਡੀਜ਼ ਫਿਨਿਸ਼ ਹੋਣ ਤੋਂ ਬਾਅਦ ਤਿੰਨ ਸਾਲ ਚਾਰ ਸਾਲ ਦਾ Work Permit ਵੀ ਦਿੰਦੀ ਹੈ ਤੇ ਤੁਹਾਡੇ ਲਈ ਰਾਹ ਖੋਲਦੀ ਹੈ PR ਅਪਲਾਈ ਕਰਨ ਦਾ। ਜੇ ਤੁਸੀਂ Australia ਵੱਲ ਦੇਖਦੇ ਹੋ ਤਾਂ ਉੱਥੇ ਦੀਆਂ ਰਿਕੁਆਇਰਮੈਂਟਸ ਡਿਫਰੈਂਟ ਨੇ, ਉੱਥੇ ਦਾ ਕਰਿਕੂਲਮ ਵੀ ਬਹੁਤ ਡਿਫਰੈਂਟ ਹੈ। Canada ਦੇ ਵਿੱਚ ਕੀ ਹੈ, ਅੱਜ ਦੀ ਡੇਟ ਦੇ ਵਿੱਚ ਬਹੁਤ ਸਾਰੇ ਏਜੰਟਸ ਅਸੀਂ ਦੇਖਦੇ ਹਾਂ ਪ੍ਰਮੋਟ ਕਰਦੇ ਨੇ ਕਿ ਯੂਕੇ ਚਲੇ ਜਾਓ ਜੀ, Canada 'ਚ ਵੀਜ਼ਾ ਨਹੀਂ ਆ ਰਿਹਾ। ਮੈਂ ਹਮੇਸ਼ਾ ਕਹਿ ਰਿਹਾ, ਦੁਬਾਰਾ ਕਹਿ ਰਿਹਾ, ਤੁਸੀਂ ਇੱਕ ਵਾਰੀ ਸਾਡੇ ਆਫਿਸ ਵਿਜ਼ਿਟ ਕਰੋ ਤੇ ਖੁਦ ਚੈੱਕ ਕਰੋ ਸਾਡੇ ਰੀਸੈਂਟ ਲੱਗੇ ਹੋਏ ਵੀਜ਼ਾਸ, ਉਸ ਤੋਂ ਬਾਅਦ ਤੁਹਾਨੂੰ ਆਪਣੇ ਸਵਾਲ ਦਾ ਖੁਦ ਜਵਾਬ ਮਿਲੇਗਾ। ਦੂਜੀ ਗੱਲ, ਜਿਹੜੇ ਵੀ ਬੱਚੇ ਇਸ Time ਸੋਚ ਰਹੇ ਨੇ, ਇਹ ਵੀਡੀਓ ਦੇਖ ਰਹੇ ਨੇ ਕਿ ਇੱਕ ਸਤੰਬਰ ਤੋਂ ਪਹਿਲਾਂ ਪਹਿਲਾਂ ਫਾਈਲ ਲਾਉਣੀ ਹੈ, ਮੇਕ ਸ਼ੋਰ ਕਰੋ ਵੀ ਤੁਹਾਡੇ ਡਾਕੂਮੈਂਟਸ ਪੂਰੇ ਹੋਣ। ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣ ਆ ਰਹੇ ਹੋ, ਸਾਡੇ ਆਫਿਸ ਆ ਰਹੇ ਹੋ, ਤਾਂ ਆਪਣੇ ਡਾਕੂਮੈਂਟਸ ਜ਼ਰੂਰ ਲੈ ਕੇ ਆਓ। ਡੱਲਾ ਸਾਹਿਬ, ਹੁੰਦਾ ਕੀ ਹੈ ਕਿ ਕਈ ਵਾਰੀ ਬੱਚਾ ਡਾਕੂਮੈਂਟਸ ਲੈ ਕੇ ਨਹੀਂ ਆਂਦਾ, ਸਾਡੇ ਕੋਲ ਇਨਕੁਆਇਰੀ ਲੈਣ ਆਂਦਾ ਹੈ, ਉਸ ਤੋਂ ਬਾਅਦ ਬੱਚਾ ਜਦੋਂ ਅਪਲਾਈ ਕਰਨ ਆਉਂਦਾ ਸਾਨੂੰ ਡਾਕੂਮੈਂਟਸ ਦੇ ਦਿੰਦਾ, ਉੱਥੋਂ ਸਾਨੂੰ ਪਤਾ ਲੱਗਦਾ ਕਿ ਬੱਚੇ ਦੇ ਵਿੱਚ ਬੱਚੇ ਦੇ ਮੈਥਸ ਦੇ ਵਿੱਚ ਮਾਰਕਸ ਘੱਟ ਨੇ ਜਾਂ ਫਿਜ਼ਿਕਸ ਦੇ ਵਿੱਚ ਮਾਰਕਸ ਘੱਟ ਨੇ। ਸੋ ਮੈਂ ਅਕਸਰ ਇਹ ਕਹਿੰਦਾ ਹੁੰਦਾ ਹਰੇਕ ਬੱਚਿਆਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਜਿੰਨੇ ਵੀ ਬੱਚੇ ਵੀਡੀਓ ਦੇਖ ਰਹੇ ਨੇ, ਤੁਸੀਂ ਮੇਕ ਸ਼ੋਰ ਕਰੋ ਆਪਣੇ ਡਾਕੂਮੈਂਟਸ ਨਾਲ ਜ਼ਰੂਰ ਲੈ ਕੇ ਆਓ ਤਾਂ ਅਸੀਂ ਤਾਂ ਕਿ ਅਸੀਂ ਉਹਨੂੰ ਅਸੈਸ ਕਰੀਏ ਕਿਹੜਾ ਕਾਲਜ ਕਿਹੜੀ ਰਿਕੁਆਇਰਮੈਂਟ ਲੈ ਰਿਹਾ ਅੱਜ ਦੀ ਡੇਟ ਦੇ ਵਿੱਚ, ਤਾਂ ਅਸੀਂ ਤੁਹਾਨੂੰ ਸਹੀ ਗਾਈਡ ਕਰ ਪਾਵਾਂਗੇ।
ਤੇ ਵੀਜ਼ੇ ਦੀ ਜੇ ਆਪਾਂ ਗੱਲ ਕਰੀਏ, ਵੀਜ਼ਾ ਅੱਜ ਵੀ ਆ ਰਹੇ ਨੇ। ਮੈਂ ਬਾਰ-ਬਾਰ ਇੱਕੋ ਚੀਜ਼ ਨੂੰ ਕਹਿ ਰਿਹਾ, Canada ਨੇ ਨਾ ਤਾਂ ਕਦੀ ਵੀਜ਼ਾ ਦੇਣੇ ਬੰਦ ਕੀਤੇ ਸੀ, ਨਾ ਕਰਨੇ ਆ, ਨਾ ਉਹਦਾ ਕੋਈ ਪਲਾਨ ਆਫ ਐਕਸ਼ਨ ਇਦਾਂ ਦਾ ਹੈਗਾ ਵੀ ਉਹ ਵੀਜ਼ਾ ਦੇਣਾ ਬੰਦ ਕਰੇਗਾ। ਸਿਰਫ ਔਰ ਸਿਰਫ ਉਹਨੇ ਚੇਂਜਸ ਕੀਤੇ ਆ, G I C ਨੂੰ ਵਧਾਤਾ, ਬਾਈ ਹਜ਼ਾਰ ਅੱਠ ਸੌ ਪਚਾਨਵੇਂ ਹੋ ਗਈ ਹੈ G I C ਇੱਕ ਸਤੰਬਰ ਤੋਂ। ਤੇ ਉਸ ਤੋਂ ਬਾਅਦ ਬੱਚੇ ਨੂੰ ਹੁਣ G I C ਦੇ ਨਾਲ ਨਾਲ ਦੋ ਸਾਲ ਦਾ ਟਿਊਸ਼ਨ ਡਿਪੋਜ਼ਿਟ ਆਪਣਾ ਦਿਖਾਣਾ ਪਏਗਾ ਕਿ ਪਿੱਛੇ ਮੇਰੇ ਫੈਮਿਲੀ ਕੋਲੇ ਹੈਗਾ, ਪਲੱਸ ਇੱਕ ਸਾਲ ਦਾ ਲਿਵਿੰਗ ਦਿਖਾਣਾ ਪਏਗਾ। This will not change till first of September, ਤੇ first of September ਤੋਂ ਬਾਅਦ ਇਹ ਨਵੇਂ ਰੂਲ ਲਾਗੂ ਹੋਣਗੇ ਤੇ ਉਦੋਂ ਵੀ Canada ਗਵਰਨਮੈਂਟ ਦਾ ਜਾਂ Canada ਇਮੀਗ੍ਰੇਸ਼ਨ ਦਾ ਇਦਾਂ ਦਾ ਕੋਈ ਵੀ ਪਲਾਨ ਨਹੀਂ ਹੈਗਾ ਜਿੱਥੇ ਕਿ ਉਹਨਾਂ ਨੇ ਵੀਜ਼ਾਸ ਨਹੀਂ ਦੇਣੇ।
ਸੋ ਬਹੁਤ ਬਹੁਤ ਧੰਨਵਾਦ। ਲੈਂਡਮਾਰਕ ਇਮੀਗ੍ਰੇਸ਼ਨ ਦੇ ਐਕਸਪਰਟ ਸਾਡੇ ਨਾਲ ਮੌਜੂਦ ਸੀ। ਸਕਰੀਨ ਤੇ ਨੰਬਰ ਹੈ ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ। ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰੋ, ਜਸਮੀਤ ਜੀ ਨੂੰ ਮਿਲੋ, ਕਿਸੇ ਵੀ ਨੇੜੇ ਦੇ ਆਫਿਸ 'ਚ ਜਾਓ, ਆਨਲਾਈਨ ਤੁਸੀਂ ਆਪਣੀ ਫਾਈਲ ਲੌਜ ਕਰੋ, ਪਰ ਪੂਰੀ Clarity ਲਓ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਧੰਨਵਾਦ।